ਸਮਾਜ ਦੇ ਵਿੱਚ ਅਕਸਰ ਨੌਸਰਬਾਜ਼ ਠੱਗੀ ਮਾਰਨ ਦੇ ਲਈ ਕਈ ਤਰ੍ਹਾਂ ਦੇ ਜਾਲ ਬੁਣਦੇ ਨੇ ਤੇ ਕਈ ਭੋਲੇ ਭਾਲੇ ਲੋਕਾਂ ਦੇ ਨਾਲ ਠੱਗੀ ਮਾਰ ਵੀ ਜਾਂਦੇ ਨੇ ਤੇ ਪਤਾ ਵੀ ਨਹੀਂ ਲੱਗਣ ਦਿੰਦੇ। ਅਜਿਹਾ ਹੀ ਇੱਕ ਮਾਮਲਾ ਬਠਿੰਡਾ ਦੇ ਮੌੜ ਮੰਡੀ ਦੇ ਇੱਕ ਰੋਡਵੇਜ਼ ਦੇ ਰਿਟਾਇਰ ਮੁਲਾਜ਼ਮ ਦੇ ਨਾਲ ਵਾਪਰਿਆ ਹੈ, ਜੋ ਕਿ ਇੱਕ ATM machine ਦੇ ਵਿੱਚ ਪੈਸੇ ਕਢਵਾਉਣ ਗਿਆ ਸੀ ਤਾਂ ਉੱਥੇ ਹੀ ਇੱਕ ਪਹਿਲਾਂ ਤੋਂ ਖੜੇ ਸ਼ਖਸ ਨੇ ਉਸ ਦਾ ATM ਕਾਰਡ ਬਦਲ ਦਿੱਤਾ ਤੇ ਬਾਅਦ ਵਿੱਚ ਉਸ ATM ਕਾਰਡ ਦੇ ਰਾਹੀਂ ਮਸ਼ੀਨ ਵਿੱਚੋਂ 87,000 ਰੁਪਏ ਕਢਵਾ ਕੇ ਉਸ ਦਾ ਅਕਾਊਂਟ ਹੀ ਖਾਲੀ ਕਰ ਦਿੱਤਾ, ਜਿਸ ਤੋਂ ਬਾਅਦ ਪੀੜਤ ਮੁਲਾਜ਼ਮ ਨੇ ਇਸ ਦੀ ਸ਼ਿਕਾਇਤ ਤਲਵੰਡੀ ਸਾਬੋ ਦੇ ਪੁਲਿਸ ਥਾਣੇ ਵਿੱਚ ਦਰਜ ਕਰਵਾਈ ਹੈ।
ਉਹ ਗੱਲ ਜੀ, ਅਸੀਂ ਕਾਰ ਤੇ ਨਾ ਮਕਾਨ ਜਾ ਕੇ ਆ ਰਹੇ ਸੀ ਰਾਣੀਆਂ ਤੋਂ। ਇੱਥੇ ਬੈਂਕ ਦੇ ਕੋਲੇ ਆ ਕੇ ਤਲਵੰਡੀ, ਮੈਂ ਕਿਹਾ ਯਾਰ ਮੈਂ 2000 ਰੁਪਇਆ ਕਢਾ ਲਾਂ। ਜਦੋਂ ਮੈਂ ਪੈਸੇ ਕਢਾਉਣ ਗਿਆ ਤੇ ਉਹ ਮਸ਼ੀਨ ਨੇ ਕੱਢੇ ਨਾ। ਉੱਥੇ ਇੱਕ ਹੋਰ ਬੰਦਾ ਆ ਗਿਆ। ਉਹ ਮੈਨੂੰ ਲੱਗਿਆ ਤਾਂ ਐਂ ਵੀ ਜਿਵੇਂ ਕੋਈ ਮੁਲਾਜ਼ਮ ਹੀ ਹੁੰਦਾ। ਉਹ ਮੈਨੂੰ ਕਹਿੰਦਾ, ਬਾਈ ਜੀ ਮੈਂ ਕਢਵਾ ਦਿਆਂ। ਮੈਂ ਕਿਹਾ ਯਾਰ ਮੇਰੇ ਕੋਲੇ ਖੜਾ ਹੀ, ਪਤਾ ਹੀ ਨਹੀਂ ਮੈਨੂੰ ਲੱਗਣ ਦਿੱਤਾ ਵੀ ਕਦੋਂ ਉਹਨੇ ਮੇਰਾ ਕਾਰਡ ਹੀ ਆਹ ਕਰ ਲਿਆ। ਜਦੋਂ ਅਸੀਂ ਪਿੰਡ ਗਏ 15 ਕੁ ਮਿੰਟਾਂ ਬਾਅਦ, ਉਦੋਂ ਸਾਨੂੰ ਚਾਰ ਮੈਸੇਜ ਆ ਗਏ ਵੀ ਤੁਹਾਡੇ ਇੰਨੇ ਇੰਨੇ ਪੈਸੇ ਨਿਕਲ ਗਏ। ਸੱਤਾ
ਨਾ ਜਦੋਂ ਮੌਕੇ ਤੇ ਜਦੋਂ ਉਹਨੇ ਫੜ ਲਿਆ, ਤੁਹਾਨੂੰ ਕਢਾ ਕੇ ਦਿੱਤਾ ਕੁਛ 5-4 ਹਜ਼ਾਰ?
ਪੰਜੀ ਵੀ ਨਿਕਲ, ਉਹ ਤਾਂ ਬੰਦ ਹੀ ਹੋ ਗਈ ਨਾ।
ਅੱਛਾ।
ਉਹ ਜਿਹੜਾ ਦੂਜਾ ਕਾਰਡ ਪਾਇਆ ਸੀ ਉਹਨੇ, ਉਹ 'ਚ ਤਾਂ ਹੈ ਹੀ ਨਹੀਂ ਸੀ ਪੈਸਾ ਕੋਈ।
ਹਾਂ।
ਜਿਹੜਾ ਫੋਕਟ ਸੀ, ਉਹ ਕਾਰਡ ਬਦਲ ਲਿਆ ਉਹਨੇ ਮੇਰੇ ਨਾਲ।
ਅੱਛਾ।
ਜਦੋਂ ਮੈਂ ਕਹਿੰਦਾ ਸੀ ਮੈਂ ਕਢਾ ਕੇ ਦਿੰਦਾ, ਤੇ ਉਹਦੀ ਬਦਲ ਲਿਆ ਸਾਲੇ ਨੇ।
ਹਾਂ।
ਤੇ ਉਦੋਂ ਬਾਅਦ ਕਿ ਅਸੀਂ ਪਿੰਡ ਗਏ ਜੀ, ਪਿੰਡ ਸਾਨੂੰ ਮੈਸੇਜ ਆਏ, ਪਿੰਡੋਂ ਅਸੀਂ ਉਹ ਨਹੀਂ ਪਤਾ ਲੱਗ ਗਿਆ, ਅਸੀਂ ਪੁੱਠੇ ਮੁੜ ਆਏ। ਆ ਕੇ ਅਸੀਂ ਬੈਂਕ ਵਾਲਿਆਂ ਨੂੰ ਦੱਸਿਆ। ਉਹ ਆਪਣੇ ਬੈਂਕ ਵਾਲੇ ਆਂਹਦੇ ਵੀ ਤੁਸੀਂ ਜਿਹੜੇ ਖਾਤਾ ਤੁਹਾਡਾ ਜੋਧਪੁਰ ਪਾਖਰ ਵੀ ਉਹਦੇ ਜਾਓ। ਅਸੀਂ ਉਹਦੇ 'ਚ ਗਏ, ਉਹਨਾਂ ਨੇ ਗੱਲਬਾਤ ਕਰਕੇ ਤੇ ਸਾਨੂੰ ਕਹਿੰਦੇ ਵੀ ਤੁਸੀਂ ਅਸਲ ਦੇ ਵਿੱਚ ਜਿੱਥੇ ਤੁਹਾਡੇ ਨਿਕਲੇ ਆ ਪੈਸੇ, ਉਹ SBI bank ਹੈ ਤੇ ਉਸੇ ਦਾ ATM ਹੈ। ਤੇ ਉਹ ਸਾਨੂੰ ਕਹਿੰਦੇ ਵੀ ਤੁਸੀਂ ਪੁਲਿਸ ਰਿਪੋਰਟ ਕਰੋ। ਹੁਣ ਪੁਲਿਸ ਰਿਪੋਰਟ ਕਰੀ ਹੈ, ਅੱਗੇ ਦੀ ਕਾਰਵਾਈ ਪੁਲਿਸ ਕਰੂਗੀ।
ਗੁਰਦਿੱਤ ਸਿੰਘ ਬੁਰਜ ਸੇਮੇ ਦਾ ਆ ਕੇ ਹੁਣ ਕੰਪਲੇਂਟ ਕਰੀ ਹੈ ਨੇ ਵੀ ਮੇਰੇ ਖਾਤੇ ਚੋਂ ਕਿਸੇ ਨੇ 80,000 ਰੁਪਏ, 87,000 ਰੁਪਏ ਕਢਾ ਲਏ ਹੈਗੇ ਤੇ ਉਹਦੀ ਪੜਤਾਲ ਕਰਦੇ ਹਾਂ ਅਸੀਂ ਜਾ ਕੇ ਬੈਂਕ 'ਚ।
87 ਜੀ।
ਕੋਈ ਕਾਰਡ ਕੂਡ ਬਦਲ ਕੇ ਕਢਾਏ ਸਰ?
ਇਹ ਇਹਨੇ ਦੱਸ ਰਹੇ ਨੇ ਵੀ ਸਾਡਾ ATM ਕਾਰਡ ਕਿਸੇ ਨੇ ਬਦਲ ਲਿਆ, ਕੱਲ੍ਹ ਦੀ ਗੱਲ ਆ ਗਈ ਤੇ ਅੱਜ ਕੰਪਲੇਂਟ ਦਿੱਤੀ ਹੈ, ਪੜਤਾਲ ਕਰਕੇ ਜੋ ਅਸੀਂ ਕਾਰਵਾਈ ਬਸ ਕਰ ਅਮਲ ਵਿੱਚ।
ਇਸ ਬਾਰੇ ਤਲਵੰਡੀ ਸਾਬੋ ਦੇ ਜਾਂਚ ਅਧਿਕਾਰੀ ਨੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਪੀੜਤ ਨੇ ਆਪਣੇ ਨਾਲ ਵਾਪਰੀ ਘਟਨਾ ਦੀ ਉਹਨਾਂ ਕੋਲ ਸ਼ਿਕਾਇਤ ਦਰਜ ਕਰਵਾਈ ਹੈ ਤੇ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।